ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਿਧਾਨ ਸਭਾ ਹਲਕਾ ਦਿੜਬਾ ਦੀਆਂ ਸੱਤ ਕਰੋੜ ਬਿਆਸੀ ਲੱਖ ਛਪੰਜਾ ਹਜ਼ਾਰ ਰੁਪਏ ਦੀ ਲਾਗਤ ਨਾਲ ਬਣਨ ਵਾਲੀਆਂ ਤਿੰਨ ਸੜਕਾਂ ਦੇ ਕੰਮ ਦੀ ਸ਼ੁਰੂਆਤ ਕਰਵਾਈ, ਜਿਨ੍ਹਾਂ ਵਿੱਚ ਦੋ ਕਰੋੜ ਤਰਾਨਵੇਂ ਲੱਖ ਚੌਂਹਠ ਹਜ਼ਾਰ ਦੀ ਲਾਗਤ ਨਾਲ ਪਿੰਡ ਸਤੌਜ ਤੋਂ ਬੀਰਕਲਾਂ ਤੱਕ ਬਣਨ ਵਾਲੀ ਚਾਰ ਪੁਆਇੰਟ ਤੀਹ ਕਿਲੋਮੀਟਰ ਲੰਬੀ ਸੜਕ, ਦੋ ਕਰੋੜ ਪੈਂਤੀ ਲੱਖ ਸੰਤਾਲੀ ਹਜ਼ਾਰ ਰੁਪਏ ਦੀ ਲਾਗਤ ਨਾਲ ਪਿੰਡ ਸਤੌਜ ਤੋਂ ਧਰਮਗੜ੍ਹ ਤੱਕ ਤਿੰਨ ਪੁਆਇੰਟ ਤੀਹ ਕਿਲੋਮੀਟਰ ਲੰਬੀ ਸੜਕ ਤੇ ਦੋ ਕਰੋੜ ਤਰਵੰਜਾ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਲਾਗਤ ਨਾਲ ਪਿੰਡ ਸਤੌਜ ਤੋਂ ਤੋਲੇਵਾਲ ਤਿੰਨ ਪੁਆਇੰਟ ਪੰਜਾਹ ਕਿਲੋਮੀਟਰ ਲੰਬੀ ਸੜਕ ਸ਼ਾਮਿਲ ਹੈ। ਇਸ ਮੌਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਮਾਤਾ ਸ਼੍ਰੀਮਤੀ ਹਰਪਾਲ ਕੌਰ ਵੀ ਮੌਜੂਦ ਰਹੇ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਨੇ ਪਿੰਡ ਰੱਤਾਖੇੜਾ ਦੀ ਪੰਚਾਇਤ ਨੂੰ ਵਿਕਾਸ ਕਾਰਜਾਂ ਲਈ ਪੈਂਹਠ ਲੱਖ ਬਾਹਠ ਹਜ਼ਾਰ ਰੁਪਏ ਦੇ ਚੈੱਕ ਵੀ ਸੌਂਪੇ। ਪਿੰਡ ਕੜਿਆਲ ਦੀ ਪੰਚਾਇਤ ਨੂੰ ਵੀਹ ਲੱਖ ਰੁਪਏ ਤੇ ਪਿੰਡ ਰੋਂਗਲਾ ਦੀ ਪੰਚਾਇਤ ਨੂੰ ਵਿਕਾਸ ਕਾਰਜਾਂ ਲਈ ਤੀਹ ਲੱਖ ਰੁਪਏ ਦੇ ਚੈੱਕ ਸੌਂਪੇ ਗਏ। ਇਸ ਦੌਰਾਨ ਚੀਮਾ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਮਕਸਦ ਹੈ ਕਿ ਸੂਬੇ ਵਿੱਚ ਚੰਗਾ ਸੜਕੀ ਨੈਟਵਰਕ ਯਕੀਨੀ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਸੁਚਾਰੂ ਆਵਾਜਾਈ ਦੀ ਸੁਵਿਧਾ ਮਿਲ ਸਕੇ।
ਦੇਖੋ, ਅੱਜ ਸਵੇਰੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ, ਅੱਜ ਤਿੰਨ ਸੜਕਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਿੰਡ ਤੋਂ ਸ਼ੁਰੂ ਕੀਤੀਆਂ। ਸਤੌਜ ਤੋਂ ਲੈ ਕੇ ਬੀਰ ਕਲਾਂ, ਸਤੌਜ ਤੋਂ ਲੈ ਕੇ ਤੋਲਾਵਾਲ, ਸਤੌਜ ਤੋਂ ਲੈ ਕੇ ਧਰਮਗੜ੍ਹ, ਇਹਨਾਂ ਸਾਰੀਆਂ ਤਿੰਨੇ ਸੜਕਾਂ ਨੂੰ ਅਪਗ੍ਰੇਡੇਸ਼ਨ ਕੀਤੀ। ਇਹਨਾਂ ਨੂੰ ਨੌਂ ਫੁੱਟ ਤੋਂ ਅਠਾਰਾਂ ਫੁੱਟ ਕਰਨ ਦਾ ਜਿਹੜਾ ਕੰਮ ਆ, ਉਹਦੀ ਸ਼ੁਰੂਆਤ ਕਰਕੇ ਆਇਆ ਔਰ ਲਗਭਗ ਇਹਦੇ ਤੇ ਨੌਂ ਕਰੋੜ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਖਰਚ ਆਊਗਾ। ਇਸ ਤੋਂ ਬਿਨਾਂ ਉੱਥੇ ਇੱਕ ਬੜੀ ਸ਼ਾਨਦਾਰ ਮੰਡੀ ਜਿਹੜੀ ਆ, ਪੰਜ ਕਰੋੜ ਰੁਪਏ ਦੀ ਲਾਗਤ ਨਾਲ ਮੰਡੀ ਬਣ ਰਹੀ ਆ, ਉਹਦਾ ਕੰਮ ਕਾਰ ਵੀ ਦੇਖਿਆ। ਸੋ ਸਤੌਜ ਤੋਂ ਬਾਅਦ ਜਿਹੜਾ ਰੱਤਾ ਖੇੜਾ ਪਿੰਡ ਆ, ਉਸ ਰੱਤਾ ਖੇੜਾ ਪਿੰਡ ਦੇ ਵਿੱਚ ਛਿਆਹਠ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਉਹ ਵੀ ਤਕਸੀਮ ਕੀਤੀ। ਉਸ ਤੋਂ ਬਾਅਦ ਰੋਗਲਾ, ਰੋਗਲੇ ਪਿੰਡ ਨੂੰ ਤੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਉਹ ਤਕਸੀਮ ਕੀਤੀ। ਹੁਣ ਕੜਿਆਲਾ, ਇੱਥੇ ਵੀਹ ਲੱਖ ਰੁਪਏ ਦੀ ਗ੍ਰਾਂਟ ਦਾ ਜਿਹੜਾ ਚੈੱਕ ਆ, ਮੈਂ ਉਹ ਮਾਨਯੋਗ ਸਰਪੰਚ ਸਾਹਿਬਾਨ ਨੂੰ ਦੇ ਰਿਹਾ। ਇਸ ਤੋਂ ਬਿਨਾਂ ਅਲੱਗ ਅਗਲਾ ਪਿੰਡ ਜਿਹੜਾ ਉਹ ਅਸੀਂ ਚੱਲੇ ਆਂਗੇ, ਉੱਥੇ ਵੀ ਜਿਹੜਾ ਪੈਸੇ ਨੇ ਉਹ ਵੀ ਦੇਵਾਂਗੇ। ਸੋ ਲਗਾਤਾਰ ਕਹਿਣ ਦਾ ਭਾਵ ਆ ਕਿ ਲਗਾਤਾਰ ਵਿਕਾਸ ਕਾਰਜ ਜਾਰੀ ਨੇ। ਅਗਲਾ ਪਿੰਡ ਨਿਹਾਲਗੜ੍ਹ ਆ, ਨਿਹਾਲਗੜ੍ਹ ਜਾਵਾਂਗੇ। ਸੋ ਮੈਂ ਜਦੋਂ ਵੀ ਟਾਈਮ ਹੁੰਦਾ ਮੇਰੇ ਕੋਲ ਦੋ ਘੰਟੇ, ਚਾਰ ਘੰਟੇ, ਜਿੰਨੀ ਵੀ ਡਿਮਾਂਡ ਹੁੰਦੀ ਆ, ਉਹ ਅਸੀਂ ਪੂਰੀ ਕਰਦੇ ਹਾਂ। ਔਰ ਨਾਲ ਦੀ ਨਾਲ ਇਹ ਵੀ ਹੁੰਦਾ ਗਾ, ਜਦੋਂ ਜਾਗੀਦਾ ਸਰਪੰਚ ਸਾਹਿਬਾਨ, ਉਹਨਾਂ ਦੇ ਸਾਥੀ ਨਵੀਆਂ ਮੰਗਾਂ ਜਿਹੜੀਆਂ ਉਹ ਵੀ ਦੱਸਦੇ ਨੇ ਕਿ ਸਾਡੀ ਆਹ ਮੰਗ ਹੋਰ ਆ, ਸਾਡੇ ਨੌਜਵਾਨਾਂ ਦੀ ਆ। ਆ ਹੁਣ ਇੱਕ ਵਧੀਆ ਲੈਦਰ ਦੀ ਕਿੱਟ, ਜਿਹੜੀ ਕ੍ਰਿਕਟ ਦੀ ਗੱਲ ਕਰਦੇ ਨੇ, ਬੱਚੇ ਖੇਡਦੇ ਨੇ, ਕਹਿੰਦੇ ਕ੍ਰਿਕਟ ਦੀ ਕਿੱਟ ਜਿਹੜੀ ਉਹ ਵੀ ਸਾਨੂੰ ਭੇਜਿਓ। ਇਸ ਤੋਂ ਬਿਨਾਂ ਸੀਨੀਅਰ ਸਕੂਲ ਨੂੰ ਅਪਗ੍ਰੇਡੇਸ਼ਨ ਕਰਨ ਦੀ ਗੱਲ ਸਰਪੰਚ ਸਾਹਿਬ ਨੇ ਕਹੀ ਆ। ਇਸ ਤੋਂ ਬਿਨਾਂ ਜਿਹੜਾ ਪਿੰਡ ਕੜਿਆਲ ਦੇ ਲਈ ਜਿੰਮ ਨਹੀਂ ਹੈਗਾ ਕਹਿੰਦੇ ਕੋਈ। ਬਿਲਕੁਲ ਇਹ ਜਿਹੜੀਆਂ ਮੰਗਾਂ ਨੇਗੀਆਂ, ਇਹ ਮੰਗਾਂ ਤਾਂ ਪਤਾ ਚੱਲਦੀਆਂ ਨੇ ਜੇਕਰ ਅਸੀਂ ਸਰਪੰਚਾਂ ਕੋਲੇ, ਪੰਚਾਇਤ ਕੋਲੇ, ਪਰਿਵਾਰਾਂ ਕੋਲੇ ਬੈਠ ਕੇ ਗੱਲ ਕਰਾਂਗੇ। ਜੇਕਰ ਆਪਾਂ ਸਰਪੰਚਾਂ ਕੋਲੇ ਨਹੀਂ ਜਾਵਾਂਗੇ, ਉਹਨੂੰ ਆਪਣੇ ਕੋਲੇ ਬੁਲਾਵਾਂਗੇ ਤਾਂ ਮੈਨੂੰ ਲੱਗਦਾ ਕਈ ਵਾਰ ਝਿਜਕ ਜਾਂਦਾ। ਹੁਣ ਇਹ ਸਾਡੀ ਭੈਣ ਜਿਹੜੀ ਸਰਪੰਚ ਹੈ ਇੱਥੋਂ, ਇਹਨੂੰ ਵਿਚਾਰੇ ਨੂੰ ਚੰਡੀਗੜ੍ਹ 'ਚ ਪਹੁੰਚਣ 'ਚ ਕਈ ਵਾਰ ਦਿੱਕਤਾਂ ਦਾ ਸਾਹਮਣਾ ਕਰਨਾ ਪਊ, ਫਿਰ ਇਹਨੂੰ ਅਫਸਰਾਂ ਨੇ ਰਾਹ ਨਹੀਂ ਦੇਣਾ। ਤੇ ਇਸੇ ਗੱਲ ਕਰਕੇ ਮੈਂ ਖੁਦ ਜਿਹੜਾ ਚੱਲ ਕੇ ਹਰੇਕ ਪਿੰਡ 'ਚ ਜਾਂਦਾ ਗਾ, ਉੱਥੇ ਜਾ ਕੇ ਜਿਹੜੇ ਸਾਡੇ ਸਾਰੀ ਪੰਚਾਇਤ ਹੁੰਦੀ ਆ, ਜਿੰਨੇ ਮੋਹਤਬਰ ਬੰਦੇ ਹੁੰਦੇ ਨੇਗੇ, ਉਹ ਉਹਨਾਂ ਤੋਂ ਵੀ ਪਤਾ ਕਰੀਦਾ ਗਾ ਤਾਂ ਕਿ ਉਹ ਮਸਲਾ ਹੱਲ ਹੁੰਦਾ। ਪਿੱਛੇ ਗ੍ਰਾਂਟ ਦਿੱਤੀ ਸੀ ਇਸ ਪਿੰਡ 'ਚ ਹੀ, ਉਹ ਗ੍ਰਾਂਟ ਦਾ ਜਿਹੜਾ ਲੈਂਟਰ ਠੀਕ ਨਹੀਂ ਪਿਆ, ਉਹ ਸਾਰਾ ਤੜਵਾ ਕੇ ਦੁਬਾਰਾ ਅਸੀਂ ਬਣਵਾ ਰਹੇ ਹਾਂਗੇ। ਇਹ ਤਾਂ ਹੀ ਪਤਾ ਲੱਗਿਆ ਜੇ ਅਸੀਂ ਪਹੁੰਚਦੇ ਹਾਂ, ਜੇ ਅਸੀਂ ਪਹੁੰਚਾਂਗੇ ਨਹੀਂ ਫਿਰ ਉਹ ਪਤਾ ਨਹੀਂ ਲੱਗਣਾ ਕਿ ਲੋਕ ਫਿਰ ਲੜੀ ਜਾਣਗੇ। ਭਾਈ ਲੋਕਾਂ ਨਾਲ ਪਿਆਰ ਸਾਂਝ ਪਾਉਣ ਦਾ ਜਿਹੜਾ ਇਹ ਅੱਛਾ ਤਰੀਕਾ ਹੈਗਾ ਕਿ ਜਾਓ ਲੋਕਾਂ ਦੀ ਉੱਥੇ ਮਸਲਾ ਸੁਣੋ, ਉੱਥੇ ਹੱਲ ਕਰਕੇ ਆਓ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਦੇਖੋ, ਤਿੰਨ ਪਵਿੱਤਰ ਸ਼ਹਿਰ ਜਿਹੜੇ ਕਿ ਜਿਨ੍ਹਾਂ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਗਲਿਆਰਾ ਔਰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ ਹੈਗਾ। ਤੇ ਇੱਥੇ ਸਾਰਾ ਕੁਝ ਮੀਟ, ਸ਼ਰਾਬ, ਤੰਬਾਕੂ ਸਾਰੇ ਕਾਸੇ ਤੇ ਜਿਹੜੀ ਪੂਰਨ ਪਾਬੰਦੀ ਉਹ ਲਾਈ ਆ, ਕਿਉਂਕਿ ਸਾਡੇ ਗੁਰੂ ਸਾਹਿਬਾਨ ਦੇ ਇਹ ਬਹੁਤ ਵੱਡੇ ਸਥਾਨ ਨੇਗੇ। ਸਾਡੇ ਤਿੰਨ ਸੌ ਸਾਲ ਪਹਿਲਾਂ ਸਾਢੇ ਤਿੰਨ ਸੌ ਸਾਲ ਪਹਿਲਾਂ ਜਦੋਂ ਪੰਡਿਤ ਕਿਰਪਾ ਰਾਮ ਜੀ ਜੰਮੂ ਕਸ਼ਮੀਰ ਦੀ ਧਰਤੀ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕਰਦੇ ਨੇ ਕਿ ਮੇਰਾ ਧਰਮ ਸੰਕਟ 'ਚ ਆ, ਮੈਨੂੰ ਔਰੰਗਜ਼ੇਬ ਜਿਹੜਾ ਸਾਨੂੰ ਮੁਸਲਮਾਨ ਬਣਾ ਰਿਹਾ ਜਾਂ ਸਾਡਾ ਧਰਮ ਪਰਿਵਰਤਨ ਕਰ ਰਿਹਾ, ਉਹਦੇ ਲਈ ਸਾਡੀ ਸਹਾਇਤਾ ਕੀਤੀ ਜਾਵੇ। ਤਾਂ ਗੁਰੂ ਸਾਹਿਬਾਨ ਤੁਰੰਤ ਨਾਲ ਚੱਲ ਕੇ ਦਿੱਲੀ ਦੇ ਅੰਦਰ ਜਾ ਕੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ, ਉਹਨਾਂ ਨੂੰ ਉੱਥੇ ਜਿਹੜਾ ਉਹਨਾਂ ਨੂੰ ਕੁਰਬਾਨੀ ਦਿੱਤੀ, ਉਹਨਾਂ ਨੇ ਉਹਨਾਂ ਦਾ ਧੜ ਜਿਹੜਾ ਸੀਸ ਤੋਂ ਅਲੱਗ ਕੀਤਾ ਗਿਆ ਔਰ ਉਸ ਤੋਂ ਬਾਅਦ ਧੜ ਦਾ ਸੰਸਕਾਰ ਜਿਹੜਾ ਉਹ ਦਿੱਲੀ 'ਚ ਹੋਇਆ ਤੇ ਔਰ ਜਿਹੜਾ ਸੀਸ ਆ ਉਹਦਾ ਸੰਸਕਾਰ ਜਿਹੜਾ ਭਾਈ ਜੈਤਾ ਜੀ ਲੈ ਕੇ ਆਪਣਾ ਅਨੰਦਪੁਰ ਸਾਹਿਬ ਆਉਂਦੇ ਨੇ, ਉੱਥੇ ਹੋਇਆ। ਤਾਂ ਹੀ ਫਿਰ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ। ਬਾਅਦ 'ਚ ਭਾਈ ਸਿੰਘ ਜਿਹੜਾ ਹੈਗਾ ਉਹ ਸਿੰਘ ਸਜ ਗਏ ਤੇ ਭਾਈ ਜੀਵਨ ਸਿੰਘ ਕਹਿਣ ਲੱਗਿਆ। ਇਹ ਹਿਸਟਰੀ ਆ ਸਾਡੀ, ਇਤਿਹਾਸ ਆ। ਜੇ ਅਸੀਂ ਬੱਚਿਆਂ ਨੂੰ ਨਾਲ ਜੋੜ ਕੇ ਰੱਖਾਂਗੇ ਤਾਂ ਮੈਂ ਸਮਝਦਾ ਸਾਡੇ ਬੱਚੇ ਗੁੰਮਰਾਹ ਨਹੀਂ ਹੋਣਗੇ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।